ਖੇ 13 ਪੰਥ ਯੂਵਕ ਪਰਿਸ਼ਦ ਦੇ ਅਖਿਲ ਭਾਰਤੀ ਹੈ 13 ਪੰਥ ਯੂਵਕ ਪਰਿਸ਼ਦ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਜਨ ਸਭਾ ਵਿਖੇ ਲਗਾਇਆ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਪਾਗੂ ਸਮਾਜ ਸੇਵੀ ਸੁੰਦਰ ਸਿੰਘ ਚੱਠਾ ਵਿਸ਼ੇਸ਼ ਤੌਰ ਤੇ ਪਹੁੰਚੇ ਮੈਂ ਮਾਨ ਮੰਤਰੀ ਜਨਾਜ ਜੈਨਤਨ ਸਰ ਵੱਲੋਂ ਵੱਲੋਂ ਇੱਕ ਕੈਂਪ ਲਗਾਇਆ ਬਹੁਤ ਹੀ ਸਲਾਘਾਯੋਗ ਕੰਮ ਹੈ ਮੈਂ ਨਾਲ ਸਾਰਿਆਂ ਨੂੰ ਵਧਾਈ ਦਿੰਦਾ ਔਰ ਮੈਂ ਉਮੀਦ ਕਰਦਾ ਕਿ ਤੇ ਵੀ ਇਸ ਤਰ੍ਹਾਂ ਦੇ ਕੈਂਪ ਅਜ ਪੂਰੇ ਦੇਸ਼ ਦੇ ਵਿੱਚ ਪਤਾ ਲੱਗਿਆ ਪੂਰੀ ਦੁਨੀਆ ਦੇ ਵਿੱਚ ਅੱਜ ਕੈਂਪ ਲੱਗੇ ਹੋਏ ਨੇ ਬੜਾ ਹੀ ਸਲਾਘਾਯੋਗ ਕੰਮ ਹੈ ਮੈਂ ਸਮਝਦਾ ਚੰਡੀਗੜ੍ਹ ਦੇ ਦੱਸ ਨੇ ਸੀਗੇ ਸੱਤ ਚੰਡੀਗੜ੍ਹ ਦੇ ਲੱਗੇ ਨੇ ਅਸਾਂ ਸੁਨਾਮ ਸੰਗਰੂਰ ਧੂਰੀ ਸਾਰੇ ਦੇਸ਼ ਦੇ ਵਿੱਚ ਅੱਗੇ ਉਹਨਾਂ ਨੂੰ ਵਧਾਈ ਦਿੰਦਾ ਔਰ ਉਮੀਦ ਕਰਦਾ ਕਿ ਤੇ ਇਹ ਜੋ ਪ੍ਰੋਤਸਾਹਨ ਹੈ ਮੈਂ ਵੇੰਟੀ ਕਰੂੰਗਾ ਜਿਹੜੇ ਯੁਵਾ ਨੇ ਨੌਜਵਾਨ ਨੇ ਉਹ ਵੀ ਇਸ ਨਾਲ ਜੁੜਨ ਸਾਰੇ ਇਹ ਬਹੁਤ ਹੀ ਵਧੀਆ ਕੰਮ ਕੁੰਦਾ ਕੰਮ ਹੈ ਇਹ ਕਿਸੇ ਦੀ ਜਾਨ ਬਚਾ ਸਕਦਾ ਸ਼੍ਰਮਣ ભગવાન ਮਹਾਵੀਰ Swami ਕੀ ਜੈ ਹੋ ਅੱਜ ਤੂਰੀ ਜਨ ਸਭਾ ਦੇ ਵਿੱਚ ਸ੍ਰੀ 1713 ਪੰਸਭਾ ਕੀ ਤਰਫ ਸੇ ਜੋ ਕੁ ਰਿਸ਼ਕੀ ਤਰਫ ਸੇ ਜੇ ਹਰ ਸਾਲ ਹੀ ਡਾ ਟੈਂਪ ਲਗਾਇਆ ਜਾਂਦਾ ਹੈ ਔਰ ਇੱਕ ਕੈਂਪ ਦੇ ਵਿੱਚ ਜੋ ਜ਼ਰੂਰਤਾਂ ਨੇ ਜੋ ਬਲੱਡ ਦੀ ਜ਼ਰੂਰਤ ਹੈ ਕਈ ਵਾਰ ਕੀ ਹੁੰਦਾ ਹੈ ਕੋਈ ਐਕਸੀਡੈਂਟ ਹੁੰਦਾ ਰਸਤੇ 'ਚ ਕੋਈ ਜ਼ਰੂਰਤਮੰਦ ਹੁੰਦਾ ਜੋ ਪੈਸਾ ਨਹੀਂ ਖਰਚ ਸਕਦਾ ਉਹ ਬਲੱਡ ਜੋ ਡੋਨੇਸ਼ਨ ਕੀਤਾ ਜਾਂਦਾ ਹੈ ਉਹਨਾਂ ਵਾਸਤੇ ਬਹੁਤ ਹੀ ਲਾਭਦਾਇਕ ਹੁੰਦਾ ਹੈ ਔਰ ਅੱਜ ਦਾ ਜੋ ਯੁੱਗ ਹੈ ਨਸ਼ਿਆਂ ਦਾ ਯੁੱਗ ਚੱਲ ਰਿਹਾ ਹੈ ਜਦਕਿ ਜੋ ਹਮਾਰੇ ਗਿਆਨ ਘਰ ਮੈਂ ਉਹ ਮਾਰੇ ਆਚਾਰੀ ਸ਼੍ਰੀ ਮਹਾਸ਼ਰਮ ਜੀ ਵੀ ਨਸ਼ੇ 'ਤੇ ਬਹੁਤ ਕੰਮ ਕਰ ਰਹੇ ਹਨ ਕਿ ਨਸ਼ੇ ਕੋ ਖਤ ਰਹਿਤ ਕੀਤਾ ਜਾਏ। ਔਰ ਹਮਾਰੀ ਜੋ ਸਰਕਾਰਾਂ ਹੈ ਮੋਦੀ ਸਰਕਾਰ ਹੈ, ਹਮਾਰੀ ਆਪ ਸਰਕਾਰ ਹੈ, ਹਮਾਰੇ ਸਰਦਾਰ ਭਗਵਾਨ ਸਿੰਘ ਜੀ ਮਾਨ ਮੁੱਖ ਮੰਤਰੀ ਬੋ ਵੀ ਨਸ਼ੇ ਤੇ ਬਹੁਤ ਕੰਮ ਕਰ ਰਹੇ ਹੈ ਕਿ ਇਸ ਕੋ ਨਤ ਪਾਇਆ ਜਾਵੇ, ਕਿ ਆਣ ਆਲੀ ਜੋ ਨਸ਼ੇ ਹੈ ਉਹਨਾਂ ਕੋ ਸਹਾਰਾ ਜਾਏ। ਔਰ ਮੈਂ ਹਮਾਰੇ ਸਰਦਾਰ ਸਤੰਦ ਸਿੰਘ ਚੱਡਾ ਜੀ ਉਹਨਾਂ ਕੋ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਸਮਾਹ ਦੇ ਵਿੱਚ ਆ ਕੇ ਸਾਡੇ ਫੰਕਸ਼ਨ ਦਾ ਮਾਨ ਬਖਸ਼ਿਆ ਔਰ ਮੈਂ ਨਾ ਤੁਹਾਨੂੰ ਬਹੁਤ-ਬਹੁਤ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਮੈਂ 13 ਪੰਥ ਧਾਮ ਨੂੰ ਬਹੁਤ-ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਦੇ ਉੱਪਰ ਆਲ ਓਵਰ ਇੰਡੀਆ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਵਿਸ਼ਵ ਦੇ ਵਿੱਚ ਖੂਨਦਾਨ ਕੈਂਪਾਂ ਦਾ ਆਯੋਜਨ ਕੀਤਾ ਖੂਨਦਾਨ ਦਾ ਕੰਮ ਇੱਕ ਅਜੀਹਾ ਕੰਮ ਹੈ ਜਿਸ ਦੇ ਨਾਲ ਤੁਸੀਂ ਕਿਸੇ ਦੀ ਜਾਨ ਬਚਾ ਸਕਦੇ ਹੋ ਬਹੁਤ ਪੁੰਨ ਦੇ ਭਾਗੀ ਬਣ ਸਕਦੇ ਹੋ ਖੂਨ ਦਾਨ ਦੇ ਨਾਲ ਲੇਕੋ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਹੁੰਦਾ ਕਈ ਲੋਕਾਂ ਦੇ ਮਨ ਦੇ ਵਿੱਚ ਵਿਹਿਮ ਹੁੰਦਾ ਹੈ ਕਿ ਖੂਨ ਦਾਨ ਦੇ ਨਾਲ ਸਾਡਾ ਸਰੀਰ ਕਮਜ਼ੋਰ ਹੋ ਜਾਵੇਗਾ ਹੋ ਜਾਵੇਗਾ ਪਰ ਇਸ ਤਰ੍ਹਾਂ ਤਾਂ ਕੁਝ ਨਹੀਂ ਹੁੰਦਾ ਖੂਨ ਦੇਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਵੀ ਨਵੇਂ ਬਲੱਡ ਸੈੱਲ ਬਣਦੇ ਨੇ ਜੋ ਕਿ ਸਰੀਰ ਦੇ ਲਈ ਲਾਭਕਾਰੀ ਹੁੰਦੇ ਨੇ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਅੱਜ ਦੀ ਯੁਵਾ ਪੀੜ੍ਹੀ ਨੂੰ ਵੀ ਕਿ ਵੱਧ ਤੋਂ ਵੱਧ ਖੂਨ ਦਾਨ ਕਰੋ ਤਾਂ ਕਿ ਆਉਣ ਵਾਲਾ ਭਵਿੱਖ ਵੀ ਬਚਾਇਆ ਜਾ ਸਕੇ ਜਾਂ ਸਕੇ ਤੇ ਕਿਸੇ ਦੀ ਜਾਨ ਵੀ ਬਚਾਈ ਜਾ ਸਕੇ ਧੰਨਵਾਦ ਤੋ ਪਹਿਲਾ ਤਾਂ ਤੇਰਾ ਪੰਛ ਸਵਾ ਜੈਨ ਸਵਾ ਜੋ ਹੈ ਵਧਾਈ ਦੀ ਪਾਤਰ ਹੈ ਜੋ ਇਹਨਾਂ ਨੇ ਟੱਬ ਟੱਬ ਫਰਾਲਾ ਕੀਤਾ ਖੂਨਦਾਨ ਕਹਿੰਦੇ ਨੇ ਖੂਨਦਾਨ ਮਹਾਦਾਨ ਤੇ ਦੂਸਰਾ ਅੱਜ ਸਾਡੇ ਭਾਰਤ ਦੇ ਸਸ਼ਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਹਾੜਾ ਵੀ ਹੈ ਤੇ ਉਸ ਉਪਲੱਬਖ ਦੇ ਵਿੱਚ ਵੀ ਕਾਫੀ ਜ਼ਿਆਦਾ ਮੈਂ ਦੇਖ ਰਿਹਾ ਅੱਗੇ ਬਲੱਡ ਡੋਨਰ ਜਿਹੜੇ ਹੈਗੇ ਨਹੀਂ ਆਏ ਹੋਏ ਨਹੀਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਖੂਨਦਾਨ ਹੈ ਉਹ ਨਾ ਸਿਰਫ ਸੋਡੀ ਖੁਦ ਲਈ ਫਾਇਦੇਮੰਦ ਹੈ ਬਾਕੀ ਤੁਸੀਂ ਇਨਡਾਇਰੈਕਟ ਤੌਰ ਤੇ ਕਿਸੇ ਨਾ ਕਿਸੇ ਦੇ ਦੁੱਖ ਦੇ ਭਾਗੀਦਾਰ ਬਣਦੇ ਹਾਂ ਕਿਸੇ ਨਾ ਕਿਸੇ ਦੀ ਜਾਨ ਬਚਾਉਣ ਦੇ ਉੱਚ ਉਪਰਾਲੇ ਦੇ ਵਿੱਚ ਸ਼ਾਮਲ ਹੁੰਦੇ ਹਾਂ ਤੇ ਖੂਨਦਾਨ ਅਮਰੀਕਨ ਦੇ ਮਤਲਬ ਵੀ ਸਭ ਨੂੰ ਬਹੁਤ ਜ਼ਰੂਰੀ ਹੈ ਦੇਣਾ ਚਾਹੀਦਾ ਹੈ ਇਹ ਆਪਾਂ ਸਾਲ ਦੇ ਵਿੱਚ ਚਾਰ ਵਾਰ ਕਰ ਸਕਦੇ ਹਾਂ ਖੂਨਦਾਨ ਹਰ 3 ਮਹੀਨੇ ਬਾਅਦ ਆਪਾਂ ਖੂਨਦਾਨ ਕਰ ਸਕਦੇ ਹਾਂ ਤੇ ਮੈਂ ਉਮੀਦ ਕਰਦਾ ਹਾਂ ਕਿ ਸੰਸਥਾ ਜੋ ਤੇਰਾ ਪੰਚ ਸਭਾ ਜਨ ਸਭਾ ਹੈ ਇਹ ਅੱਗੇ ਤੋਂ ਵੀ ਇਹੋ ਜਿਹਾ ਸਮਾਜ ਭਲਾਈ ਦੇ ਜਿਹੜੇ ਕੰਮ ਨੇ ਉਪਰਾਲੇ ਨੇ ਇਹ ਕਰਦੀ ਰਹੇਗੀ ਤੇ ਬਾਕੀ ਮੈਂ ਸਾਰੀ ਸ਼ਹਿਰ ਵਾਸੀਆਂ ਨੂੰ ਧੂਰੀ ਵਾਸੀਆਂ ਨੂੰ ਤੁਹਾਡੇ ਮਾਤੇ ਨਵਾਂ ਹੀ ਵਧਾਈ ਦਿੰਦਾ ਹਾਂ